ਜਾਅਲੀ ਪੁਲਿਸ ਮੁਕਾਬਲੇ ਕਹੇ ਜਾਂਦੇ ਆ, ਉਹ ਤੁਹਾਡੇ ਇਲਾਕੇ ਦੇ ਵਿੱਚ ਬਹੁਤ ਹੋਏ, ਪਰ ਦੂਜੇ ਪਾਸੇ ਦੋਸ਼ ਜਿਹੜਾ ਹੈ ਅਕਾਲੀ ਦਲ ਦੇ ਉੱਤੇ ਵੀ ਲੱਗਦਾ ਰਿਹਾ। ਕਹਿੰਦੇ ਕਿ ਉਹਨਾਂ ਦੇ ਜਦੋਂ ਸਰਕਾਰਾਂ ਬਣਦੀਆਂ ਰਹੀਆਂ, ਉਹਨਾਂ ਨੇ ਵਾਅਦੇ ਕੀਤੇ ਕਿ ਅਸੀਂ ਉਹਨਾਂ ਮੁਕਾਬਲਿਆਂ ਦਾ ਇਨਸਾਫ ਜਾਂ ਉਹਨਾਂ ਦਾ ਜਿਹੜੇ ਨਜਾਇਜ਼ ਜਿਹੜੇ ਮੁਕਾਬਲੇ ਹੋਏ ਉਹਨਾਂ ਦਾ ਇਨਸਾਫ ਦੇਵਾਂਗੇ, ਪਰ ਕਹਿੰਦੇ ਕਿ ਸਰਕਾਰਾਂ ਬਣੀਆਂ ਪਰ ਅਕਾਲੀ ਦਲ ਨੇ ਇਨਸਾਫ ਨਹੀਂ ਦਿੱਤਾ। ਉਹਦੀ ਮੰਗ ਤੁਸੀਂ ਕਰੋਗੇ ਫਿਰ ਅੱਗੇ ਆਉਣ ਵਾਲੇ ਜੇਕਰ ਸਰਕਾਰ ਬਣਦੀ ਹੈ?
ਬਿਲਕੁਲ ਜੀ, ਮੁੱਦੇ ਤਾਂ ਕਾਫੀ ਨੇ। ਕਿਸਾਨਾਂ ਦਾ ਮੁੱਦਾ ਆ, ਅਧਿਆਪਕਾਂ ਦਾ ਮੁੱਦਾ ਆ, ਸੜਕਾਂ 'ਤੇ ਰੁਲ ਰਹੇ ਨੇ ਕਿਸਾਨ। ਜਿਹੜੀਆਂ ਹੁਣ ਦੀਆਂ 10 ਸਾਲ ਸਰਕਾਰਾਂ ਰਹੀਆਂ, ਇਹਨਾਂ ਨੇ ਕੁਛ ਨਹੀਂ ਕੀਤਾ। ਤਾਂ ਬਿਲਕੁਲ ਜਦੋਂ ਅਸੀਂ ਆਪਣੀ ਸੱਤਾ ਵਿੱਚ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ 'ਤੇ ਧਿਆਨ ਦਿੱਤਾ ਜਾਏਗਾ, ਕਿਉਂਕਿ ਕਈ ਜਵਾਨ ਮਾਵਾਂ ਦੇ ਪੁੱਤ ਜਿਹੜੇ ਆ ਨਜਾਇਜ਼ ਹੀ ਮਾਰੇ ਜਾਂਦੇ ਨੇ। ਤਾਂ ਉਹ ਜਿਹੜਾ ਵਾ ਸੰਤਾਪ ਜਿਹੜਾ ਆ ਅਸੀਂ ਬਖੂਬੀ ਜਾਣਦੇ ਹਾਂ ਵੀ ਕਿੱਦਾਂ ਮਤਲਬ ਕਿ ਉਹਨਾਂ ਦੀ ਜ਼ਿੰਦਗੀ ਬਾਅਦ ਚੋਂ ਬਤੀਤ ਹੁੰਦੀ ਹੈ ਜਿਨ੍ਹਾਂ ਦੇ ਇਕੱਲੇ ਇਕੱਲੇ ਪੁੱਤ ਹੁੰਦੇ ਨੇ। ਤਾਂ ਉਹਦੇ ਉੱਤੇ ਵੀ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਆਪਣੇ ਹੈਗਾ ਆ ਭ੍ਰਿਸ਼ਟਾਚਾਰ ਬਹੁਤ ਚੱਲ ਚੁੱਕਾ ਆ, ਤਾਂ ਅਸੀਂ ਉਹਦੇ ਵੱਲ ਵੀ ਧਿਆਨ ਦੇਵਾਂਗੇ।